ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਅੱਜ ਖੰਨਾ ਜ਼ਿਲ੍ਹੇ ਦਾ ਜਿਹੜਾ ਹੱਬ ਹੈ ਇਮੀਗ੍ਰੇਸ਼ਨ ਸੈਂਟਰਾਂ ਦਾ, ਜੀਟੀਬੀ ਮਾਰਕੀਟ, ਉੱਥੇ ਸਾਡੀ ਦਸ ਟੀਮਾਂ ਨੇ ਸਾਈਮਲਟੇਨੀਅਸ ਰੇਡ ਕੀਤਾ ਹੈਗਾ ਦਸ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ। ਇਹਨਾਂ ਤੋਂ ਕੁੱਲ ਬਰਾਮਦਗੀ ਹੁਣ ਤੱਕ ਦੀ ਹੋਈ ਹੈ ਤੀਹ ਪਾਸਪੋਰਟ, ਚੌਂਤੀ ਕੰਪਿਊਟਰ, ਲੈਪਟਾਪ ਅਤੇ ਟੈਬਸ, ਪੰਦਰਾਂ ਏਟੀਐਮ ਕਾਰਡਸ, ਇਕਵੰਜਾ ਮੋਬਾਈਲ ਫੋਨ ਅਤੇ ਇੱਕ ਸੌ ਪਚੱਤਰ ਚੈੱਕ ਬੁੱਕਸ, ਤੇ ਇਹਨਾਂ 'ਚੋਂ ਕਾਫੀ ਚੈੱਕ ਬੁੱਕਸ ਸਾਈਨਡ ਵੀ ਹਨ ਬਾਈ ਦਾ ਵਿਕਟਿਮਸ। ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਉਹਦੇ ਸਾਹਮਣੇ ਆਇਆ ਹੈ ਕਿ ਇਹਨਾਂ ਤੇ ਚਾਰ ਪਰਚੇ ਆਲਰੇਡੀ ਦਰਜ ਹਨ ਖੰਨਾ, ਨਵਾਂ ਸ਼ਹਿਰ ਅਤੇ ਦਿੱਲੀ ਵਿਖੇ। ਫਿਰ ਵੀ ਇਹ ਇਲੀਗਲੀ ਪਲਾਈ ਕਰ ਰਹੇ ਸੀ ਅਤੇ ਸਾਡੇ ਮਾਸੂਮ ਨਾਗਰਿਕਾਂ ਨੂੰ ਠੱਗ ਰਹੇ ਸਨ। ਇਹਦੇ ਨਾਲ ਨਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੈਂਗਸਟਰਾਂ ਤੇ ਵਾਰ ਮੁਹਿੰਮ ਵੀ ਚਾਲੂ ਹੈ। ਇਹ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਅਤੇ ਜਿਹੜੇ ਬਾਕੀ ਕ੍ਰਿਮੀਨਲ ਐਲੀਮੈਂਟਸ ਹੁੰਦੇ ਨੇ, ਉਹਨਾਂ ਦੇ ਵੀ ਜਾਲੀ ਦਸਤਾਵੇਜ਼ ਬਣਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ ਤਾਂ ਕਿ ਉਹ ਕ੍ਰਿਮੀਨਲ ਸਿਸਟਮ ਤੋਂ ਭੱਜ ਸਕਣ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਰੇਡ ਦੇ ਦੌਰਾਨ ਵੀ ਹੋਰ ਵਿਕਟਮ ਸਾਨੂੰ ਮਿਲੇ, ਉਹਨਾਂ ਨੇ ਹੋਰ ਕੰਪਲੇਂਟਾਂ ਦਿੱਤੀਆਂ ਇਹ ਵਾਲੇ ਇਲੀਗਲ ਇਮੀਗ੍ਰੇਸ਼ਨ ਸੈਂਟਰਾਂ ਦੇ ਬਾਰੇ, ਕਿ ਜਿਹੜੀ ਇਹੋ ਜਿਹੀ ਸ਼ੱਕੀ ਗਤੀਵਿਧੀਆਂ ਹੁੰਦੀਆਂ ਨੇ ਸ਼ੱਕੀ ਸੈਂਟਰਾਂ ਦੇ ਬਾਰੇ ਸਾਨੂੰ ਇਨਪੁਟ ਦਿਓ ਤਾਂ ਕਿ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਸਕੀਏ।
ਮੈਡਮ, ਕੁਝ ਸੈਂਟਰ ਐਸੇ ਨੇ ਜਿਨ੍ਹਾਂ ਨਾਲ ਆਲਰੇਡੀ ਚੀਟਿੰਗ ਕਰ ਚੁੱਕੇ ਨੇ ਲੋਕਾਂ ਨਾਲ, ਉਹ ਪਬਲਿਕ ਸਾਹਮਣੇ ਨਹੀਂ ਆ ਰਹੀ ਖੁੱਲ੍ਹ ਕੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਤੁਹਾਡੇ ਥਰੂ ਹੀ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਇੱਥੇ ਤੁਹਾਡੇ ਲਈ ਹੈ, ਕਿ ਤੁਸੀਂ ਜਿਹੜੇ ਵੀ ਇਹ ਵਾਲੇ ਸੈਂਟਰਸ ਨੇ ਜਾਂ ਜਿਹੜੇ ਬਾਕੀ ਸਾਰੇ ਸੈਂਟਰਸ ਨੇ, ਜੇਕਰ ਤੁਹਾਡੀ ਕੋਈ ਕੰਪਲੇਂਟਸ ਨੇ, ਉਹ ਤੁਸੀਂ ਅੱਗੇ ਆ ਕੇ ਸਾਨੂੰ ਦਿਓ।
ਮੈਡਮ ਸਰਾਊਂਡਿੰਗ
ਮੈਡਮ, ਕਿੰਨੇ ਸੈਂਟਰਾਂ ਦੇ ਉੱਪਰ ਜਿਹੜੀ ਕਾਰਵਾਈ ਹੋਈ ਹੈ ਅੱਜ?
ਕਿੰਨੇ ਸੈਂਟਰ ਤੇ ਰੇਡ ਹੋਈ ਹੈ ਜੀ?
ਤਕਰੀਬਨ ਦਸ ਇਮੀਗ੍ਰੇਸ਼ਨ ਸੈਂਟਰਸ ਤੇ ਅੱਜ ਕਾਰਵਾਈ ਹੋਈ ਹੈ, ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਬੰਦੇ ਪਰਚਾ ਕਿੰਨੇ ਬੰਦੇ ਦਾ ਦਰਜ ਹੋਇਆ ਜੀ?
ਮੈਡਮ, ਖੰਨਾ
ਇਹਨਾਂ ਤੇ ਜੀ ਐਫ ਆਈ ਆਰ ਅੰਡਰ ਜਿਹੜੇ ਰੈਲੇਵੈਂਟ ਸੈਕਸ਼ਨਸ ਨੇ, ਚੀਟਿੰਗ, ਫੋਰਜਰੀ ਤੇ ਇੱਕ ਸਪੈਸ਼ਲ ਐਕਟ ਹੈਗਾ Punjab Travel Professional Regulation Act, ਉਹਦੇ ਅਧੀਨ ਦਰਜ ਹੋਈ।
ਮੈਡਮ, ਖੰਨਾ ਦੇ ਸਰਾਊਂਡਿੰਗ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਕੁਝ ਸੈਂਟਰ ਖੁੱਲ੍ਹੇ ਹੋਏ ਨੇ, ਕਿ ਉੱਥੇ ਵੀ ਕਾਰਵਾਈ ਕੀਤੀ ਜਾਵੇਗੀ ਜੀ?
ਬਿਲਕੁਲ, ਇਹ ਸਾਡੀ ਕਾਰਵਾਈ ਜਾਰੀ ਹੈ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਹੀ ਅਸੀਂ ਇਹ ਕਾਰਵਾਈ ਕੀਤੀ ਹੈ।
ਮੈਮ, ਕਿਸੇ ਦੀ ਕੰਪਲੇਂਟ ਤੇ ਕਾਰਵਾਈ ਕੀਤੀ ਗਈ ਹੈ?
ਕੰਪਲੇਂਟਸ ਕਾਫੀ ਸਾਨੂੰ ਮੌਸੂਲ ਹੋਈਆਂ ਸੀ। ਜਿਵੇਂ ਕਿ ਮੈਂ ਦੱਸਿਆ, ਜਦ ਅਸੀਂ ਰੇਡ ਕੀਤਾ ਤਦ ਵੀ ਸਾਨੂੰ ਮੌਕੇ ਤੇ ਕਾਫੀ ਕੰਪਲੇਂਟਸ ਦਿੱਤੀਆਂ ਤੇ ਨਾਲ ਹੀ ਨਾਲ ਸਾਡੇ ਕੋਲ ਸੀਕ੍ਰੇਟ ਇਨਪੁਟਸ ਵੀ ਸੀ ਇਹ ਵਾਲੇ ਸੈਂਟਰਾਂ ਦੇ ਬਾਰੇ।
ਮੈਮ, ਅਰੈਸਟ ਕਿੰਨੇ ਬੰਦੇ ਹੋਏ ਆ?
ਇਹ ਸਾਡੀ ਤਫਤੀਸ਼ ਜਾਰੀ ਹੈ, ਅਜੇ ਸਾਡੀ ਦੁਪਹਿਰੇ ਹੀ ਰੇਡਸ ਹੋਈਆਂ ਨੇ।
ਤੇ ਜਿਹੜੇ ਪਾਸਪੋਰਟ ਬਰਾਮਦ ਕੀਤੇ ਨੇ, ਉਹਨਾਂ ਨੂੰ ਜਿਹੜੇ ਵਿਕਟਮ ਸੀਗੇ, ਉਹਨਾਂ ਨੂੰ ਪਹੁੰਚਾਏ ਜਾਣਗੇ ਉਹਨਾਂ ਦੇ?
ਜੀ ਜੀ ਬਿਲਕੁਲ।
ਮੈਡਮ, ਤੁਸੀਂ ਇੱਕ ਦੱਸ ਰਹੇ ਹੋ ਵੀ ਅਹ, ਜਾਲੀ ਡਾਕੂਮੈਂਟ ਵੀ ਤਿਆਰ ਕਰਦੇ ਜਾਂ ਪਾਸਪੋਰਟ, ਉਹ ਕਿੰਨੇ ਕੁ ਜ਼ਬਤ ਕੀਤੇ ਨੇ ਹੁਣ ਤੱਕ ਤੁਹਾਡੇ ਕੋਲ ਆਏ?
ਜੀ, ਇਹ ਸਾਰੇ ਡਾਕੂਮੈਂਟੇਸ਼ਨ ਅਸੀਂ ਸਾਰਾ ਐਨਾਲਿਸਿਸ ਕਰ ਰਹੇ ਹੈਗੇ ਆ, ਪਰ ਜਿਹੜੇ ਪਾਸਪੋਰਟਸ ਦੀ ਗੱਲ ਕਰੀਏ ਤਾਂ ਤੀਹ ਪਾਸਪੋਰਟਸ ਜ਼ਬਤ ਹੋਏ ਨੇ ਤੇ ਜੇਕਰ ਅਸੀਂ ਡਾਕੂਮੈਂਟੇਸ਼ਨ ਦੀ ਗੱਲ ਕਰੀਏ ਤੇ ਅਸੀਂ ਦੋਨੋਂ ਡਾਕੂਮੈਂਟਰੀ ਤੇ ਜਿਹੜਾ ਇਲੈਕਟ੍ਰੋਨਿਕ ਐਵੀਡੈਂਸ ਹੈ, ਦੋਨਾਂ ਦੀ ਬਰਾਮਦਗੀ ਕੀਤੀ ਹੈ।
ਮੈਡਮ, ਜਾਲੀ ਵੀ ਹੈਗੇ ਨੇ ਕੋਈ ਉਹਨਾਂ ਦੇ ਪਾਸਪੋਰਟ ਜਿਹੜੇ ਤੁਸੀਂ ਦੱਸ ਰਹੇ ਹੋ?
ਜੀ ਜੀ।